ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਮਾਰੂ ਰਾਗ ਦੇ ਵਿੱਚ ਜੋ ਵਾਰ ਆਉਂਦੀ ਹੈ ਡੱਖਣੇ ਦੀ ਵਾਰ, ਸਭ ਤੋਂ ਮਹਿੰਗੀ ਵਾਰ ਹੈ ਸੰਗਤ ਜੀ, ਬੜੇ ਕਠਿਨ ਸ਼ਬਦ ਆਉਂਦੇ ਨੇ ਤੇ ਅੱਜ ਆਪਾਂ ਉਸ ਦਾ ਉਚਾਰਨ ਸਿੱਖ ਰਹੇ ਹਾਂ। ਤੇ ਗਿਆਰਾਂ ਸੌ ਇੱਕ ਅੰਗ ਤੱਕ ਆਪਣੀ ਸੰਥਿਆ ਪਹੁੰਚ ਗਈ ਸੀ, ਵੀਹ ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਵੀਹ ਸ਼ਲੋਕਾਂ ਦੀ ਜਿਹੜੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਸ਼ਲੋਕ ਡੱਖਣੇ ਮਹੱਲਾ ਪੰਜਵਾਂ। ਲੱਗੜੀਆ ਪਿਰਿਅਨ, ਪਿਰਿਅਨ ਤੇ ਵਿਸਰਾਮ ਹੈ, ਲੱਗੜੀਆ ਪਾਠ ਸੰਗਤ ਜੀ ਕੱਸ ਕੇ ਹੈ। ਲੱਗੜੀਆ ਪਿਰਿਅਨ ਪਿਖੰਦੀਆ ਨਾ ਤਿਪੀਆ, ਤਿਪੀਆ ਪਾਠ ਪੋਲਾ ਹੈ, ਤਿਪੀਆ ਨਹੀਂ ਕਹਿ ਦੇਣਾ, ਤਿਪੀਆ ਪੋਲਾ ਪਾਠ ਹੈ। ਹੱਬ ਮਜਾਹੂ ਸੋ ਧਣੀ, ਧਣੀ ਤੇ ਵਿਸਰਾਮ ਹੈ। ਬਿਆ ਨਾ ਡਿਠੋ ਕੋਏ। ਮਹੱਲਾ ਪੰਜਵਾਂ। ਕਥੜੀਆ ਸੰਤਾਹ, ਸੰਤਾਹ ਤੇ ਵਿਸਰਾਮ ਲਾਉਣਾ। ਕਥੜੀਆ ਪਾਠ ਸੰਗਤ ਜੀ ਪੋਲਾ, ਕੱਸ ਕੇ ਨਹੀਂ ਪੜ੍ਹਨਾ, ਕਥੜੀਆ ਪੋਲਾ ਪਾਠ ਹੈ। ਸੰਤਾਹ ਇੱਥੇ ਵਿਸਰਾਮ ਲਾਉਣਾ। ਤੇ ਸਖਾਊ ਪੰਧੀਆ ਨਾਨਕ ਲਧੜੀਆ ਤਿਨਾਹ ਜਿਨ੍ਹਾਂ ਭਾਗ ਮਥਾਹੜੈ, ਤਿਨਾਹ ਤੇ ਵਿਸਰਾਮ ਲਾਉਣਾ। ਲਧੜੀਆ ਪਾਠ ਸੰਗਤ ਜੀ ਕੱਸ ਕੇ ਹੈ। ਮਥਾਹੜੈ, ਹੜਾੜੇ ਨੂੰ ਦਲਾਵਾਂ ਲੱਗੀਆਂ, ਧਿਆਨ ਰੱਖਣਾ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਣਾ ਫਲ ਕੰਦਰਾ। ਹੁਣ ਸੰਗਤ ਜੀ ਥਲਾ ਤੇ ਵਿਸਰਾਮ ਲਾਉਣਾ, ਡੂੰਗਰ ਜਲਾ ਥਲਾ ਭੂਮ ਬਣਾ ਫਲ ਕੰਦਰਾ ਪਾਤਾਲਾ ਆਕਾਸ ਪੂਰਨ। ਹੁਣ ਪੱਪੇ ਨੂੰ ਕੰਨਾ ਹੈ, ਧਿਆਨ ਰੱਖਣਾ, ਪਤਾਲਾ ਨਹੀਂ ਕਹਿ ਦੇਣਾ, ਐੜੇ ਨੂੰ ਕੰਨਾ ਲੱਗਾ ਹੈ। ਪਾਤਾਲਾ ਆਕਾਸ਼, ਇਸ ਤਰ੍ਹਾਂ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਪੂਰਨ ਸਭ ਘਟਾ ਨਾਨਕ ਪੇਖ ਜੀਉ, ਜੀਉ ਤੇ ਵਿਸਰਾਮ ਹੈ। ਇਕਤ ਸੂਤ ਪਰੋਤੀਆ ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ, ਇੱਥੇ ਵਿਸਰਾਮ ਹੈ। ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਸਹਿਜੇ ਸਹਿਜ ਖਿਲਾਏ ਦਾ ਨਹੀਂ ਕਰਦਾ ਆਲਕ, ਔਗਣ ਕੋ ਨਾ ਚਿਤਾਰਦਾ। ਗਲ ਸੇਤੀ ਲਾਇਕ, ਗਲ ਪੋਲਾ ਪਾਠ ਹੈ, ਗਲ ਸੇਤੀ ਲਾਇਕ। ਮੋਹਿ ਮੰਗਾ ਸੋਈ ਦੇਵਦਾ, ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਂਪਿਓਣ, ਸੌਂਪਿਓਣ ਇਕੱਠਾ ਪਾਠ ਹੈ, ਊੜੇ ਨੂੰ ਹੋੜਾ ਹੈ। ਇਸ ਸੌਦੇ ਲਾਇਕ ਇੱਥੇ ਵਿਸਰਾਮ ਲਾਉਣਾ। ਸਾਝੀ ਗੁਰ ਨਾਲ ਬਹਾਲਿਆ ਸਰਬ ਸੁਖ ਪਾਇਕ, ਮੈਂ ਨਾਲੋਂ ਕਦੇ ਨਾ ਵਿਛੜੈ। ਨਾਲੋਂ ਪਾਠ ਸੰਗਤ ਜੀ ਪੋਲਾ, ਮੈਂ ਨਾਲੋਂ ਕਦੇ ਨਾ ਵਿਛੜੈ, ਵਿਛੜੈ ਦਲਾਵਾਂ ਲੱਗੀਆਂ, ਧਿਆਨ ਰੱਖਣਾ, ਇੱਥੇ ਵਿਸਰਾਮ ਹੈ। ਹਰ ਪਿਤਾ ਸਭਨਾ ਗੱਲਾ ਲਾਇਕ, ਗੱਲਾ ਪਾਠ ਸੰਗਤ ਜੀ ਕੱਸ ਕੇ ਹੈ, ਗਲਾ ਨਹੀਂ ਕਹਿਣਾ, ਗੱਲਾ ਲਾਇਕ।
ਸ਼ਲੋਕ ਡਖਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆ ਸਿਓ ਤੋੜ, ਇੱਥੇ ਵਿਸਰਾਮ ਹੈ। ਢੂਡ ਸੱਜਣ ਸੰਤ ਪੱਕਿਆ, ਓਏ ਊੜੇ ਦਾ ਮੂੰਹ ਖੁੱਲ੍ਹਾ, ਓਏ ਈੜੀ ਸਿਆਰੀ, ਓਏ ਜੀਵੰਦੇ ਵਿਛੜਹਿ, ਇੱਥੇ ਵਿਸਰਾਮ। ਓਏ ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾਂ। ਨਾਨਕ ਬਿਜਲੀਆ ਚਮਕਨ ਘੁਰਨ ਘਟਾ ਅਤ ਕਾਲੀਆ। ਹੁਣ ਸੰਗਤ ਜੀ ਧਿਆਨ ਰੱਖਣਾ, ਬਿਜਲੀਆ ਪਾਠ ਸੰਗਤ ਜੀ ਪੋਲਾ, ਕੱਸ ਕੇ ਉਚਾਰਨ ਨਹੀਂ ਕਰਨਾ। ਨਾਨਕ ਬਿਜਲੀਆ ਚਮਕਨ, ਇੱਥੇ ਵਿਸਰਾਮ ਹੈ। ਕਾਲੀਆ ਪਾਠ ਵੀ ਪੋਲਾ, ਘਟਾ ਅਤ ਕਾਲੀਆ, ਘਟਾ ਵੀ ਪਾਠ ਪੋਲਾ। ਬਿਜਲੀਆ ਕਾਲੀਆ ਘਟਾ, ਇਹ ਤਿੰਨੇ ਪਾਠ ਪੋਲੇ ਨੇ। ਬਰਸਣ ਮੇਘ ਅਪਾਰ, ਅਪਾਰ ਤੇ ਵਿਸਰਾਮ ਹੈ। ਨਾਨਕ ਸੰਗਮ ਪਿਰੀ ਸੁਹੰਦੀਆ, ਬਰਸਣ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆ, ਅਪਾਰ ਤੇ ਵਿਸਰਾਮ ਲਾਉਣਾ ਹੈ। ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰ ਦੇ, ਝੁਲਾਰ ਦੇ ਪਾਠ ਸੰਗਤ ਜੀ ਔਂਕੜ ਦੇ ਨਾਲ ਉਚਾਰਨ ਕਰਨਾ, ਇਕੱਲਾ ਝੁਲਾਰ ਦੇ ਨਹੀਂ ਬੋਲ ਜਾਣਾ, ਝੁਲਾਰ ਦੇ। ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰ ਦੇ, ਸੇਜੜੀਆ ਸੋਇਨ, ਸੋਇਨ ਸੱਸੇ ਨੂੰ ਹੋੜਾ, ਸੋਇਨ ਹੀਰੇ ਲਾਲ ਜੜੰਦੀਆਂ, ਸੋਇਨ ਤੇ ਵਿਸਰਾਮ ਲਾਉਣਾ। ਸੁਭਰ ਕੱਪੜ ਭੋਗ ਨਾਨਕ ਪਿਰੀ ਵਿਹੂਣੀ ਤੱਤੀਆ। ਹੁਣ ਸੰਗਤ ਜੀ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ, ਸੁਭਰ ਕੱਪੜ ਭੋਗ ਤੇ ਵਿਸਰਾਮ ਲਾਉਣਾ ਹੈ। ਨਾਨਕ ਪਿਰੀ ਵਿਹੂਣੀ ਤੱਤੀਆ, ਸੁਭਰ ਪਾਠ ਤੇ ਤੱਤੀਆ ਪਾਠ ਦੋਨੇ ਕੱਸ ਕੇ ਉਚਾਰਨ ਕਰਨੇ ਨੇ, ਸੁਭਰ ਤੇ ਤੱਤੀਆ। ਪੌੜੀ। ਕਾਰਨ ਕਰਤੈ ਜੋ ਕੀਆ ਸੋਈ ਹੈ ਕਰਨਾ, ਜੇ ਸੋ ਧਾਵਹਿ ਪ੍ਰਾਣੀਆਂ ਪਾਵਹਿ ਧੁਰ ਲਹਿਣਾ। ਬਿਨ ਕਰਮ ਕਿਛੂ ਨਾ ਲੱਭਈ ਜੇ ਫਿਰਹਿ ਸਭ ਧਰਨਾ। ਗੁਰ ਮਿਲ ਭਉ ਗੋਵਿੰਦ ਕਾ ਭੈ ਡਰ ਦੂਰ ਕਰਨਾ। ਭੈ ਤੇ ਬੈਰਾਗ ਊਪਜੈ, ਊਪਜੈ ਤਲੈਂਕੜਾਂ ਦੇ ਨਾਲ ਤੇ ਦਲਾਵਾਂ ਲੱਗੀਆਂ। ਹਰ ਖੋਜਤ ਫਿਰਨਾ, ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨਾ ਮਰਨਾ। ਹਿਆਏ, ਹਿਆਏ ਨੂੰ ਸਿਹਾਰੀ, ਐੜੇ ਕੰਨਾ ਈੜੀ ਸਿਹਾਰੀ, ਹਿਆਏ। ਹਿਆਏ ਕਰਮ ਧਿਆਏ ਧਿਆਇਆ, ਪਾਇਆ ਸਾਧ ਸਰਣਾ, ਬੋਹਿਤ ਨਾਨਕ ਦੇਉ ਗੁਰ। ਇਸ ਪੰਕਤੀ ਦਾ ਸੰਗਤ ਜੀ ਜਿਹੜਾ ਵਿਸਰਾਮ ਹੈ, ਬੋਹਿਤ ਨਾਨਕ ਦਿਓ ਗੁਰ ਜਿਸ ਜਿਸ ਹਰ ਚੜਾਏ, ਚੜਾਏ ਤੇ ਆਣ ਕੇ ਰੁਕਣਾ, ਇਹਦੀ ਜਮਕੀ ਜਿਹੜੀ ਗੁਰ ਤੇ ਲਾਉਣੀ ਹੈ, ਚੜਾਏ ਤੇ ਵਿਸਰਾਮ ਲਾਉਣਾ ਹੈ। ਬੋਹਿਤ ਨਾਨਕ ਦਿਓ ਗੁਰ ਜਿਸ ਹਰ ਚੜਾਏ, ਤਿਸ ਭੌਜਲ ਤਰਨਾ।
ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਮਰਨ ਕਬੂਲ, ਪਹਿਲਾ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਹਾਹੇ ਨੂੰ ਹੋੜਾ, ਹਾਹੇ ਔਂਕੜ ਹੋ ਹੋ। ਸਭਨਾ ਕੀ ਰੇਣੁਕਾ ਤਉ ਰੇਣੂਕਾ ਨਹੀਂ ਪੜ੍ਹ ਦੇਣਾ, ਰੇਣੁਕਾ ਔਂਕੜ ਦੀ ਆਵਾਜ਼ ਸੂਖਮ ਜੀ ਕੱਢਣੀ ਹੈ, ਕਈ ਸੰਗਤਾਂ ਰੇਣੂਕਾ ਪੜ੍ਹ ਜਾਂਦੀਆਂ, ਧਿਆਨ ਰੱਖਣਾ। ਰੇਣੁਕਾ ਤਉ ਆਓ ਹਮਾਰੈ ਪਾਸ, ਹਮਾਰੇ ਨਹੀਂ ਪੜ੍ਹਨਾ, ਹਮਾਰੈ ਪਾਸ। ਮਹੱਲਾ ਪੰਜਵਾਂ। ਮੁਆ ਜੀਵੰਦਾ ਪੇਖ ਜੀਵੰਦੇ ਮਰ ਜਾਣ, ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ ਪੇਖ ਤੇ ਲਾਉਣਾ ਹੈ। ਜਿੰਨਾ ਮੁਹੱਬਤ, ਮੁਹੱਬਤ ਕੱਸ ਕੇ ਅਧਕ ਲਾ ਕੇ ਹਾਹੇ ਤੇ, ਜਿੰਨਾ ਮੁਹੱਬਤ ਇੱਕ ਸਿਓ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੈ ਪਾਰ ਬ੍ਰਹਮ, ਵਸੇ ਨਹੀਂ ਪੜ੍ਹ ਦੇਣਾ, ਵਸੈ ਦਲਾਵਾਂ ਦੇ ਨਾਲ। ਨਿਕਟ ਨਾ ਆਵੈ ਪੀਰ, ਭੁੱਖ ਤਿੱਖ ਤਿਸ ਨਾ ਵਿਆਪਈ, ਜਮ ਨਹੀਂ ਆਵੈ ਨੀਰ। ਭੁੱਖ ਤਿੱਖ ਤਿਸ ਨਾ ਵਿਆਪਈ, ਜਮ ਨਹੀਂ ਆਵੈ ਨੀਰ। ਪੌੜੀ। ਕੀਮਤ ਕਹਿਣ ਨਾ ਜਾਈਐ, ਸੱਚ ਸਾਹ ਅਡੋਲੈ, ਅਡੋਲੇ ਨਹੀਂ ਪੜ੍ਹ ਦੇਣਾ, ਅਡੋਲੇ ਦਲਾਵਾਂ ਦੇ ਨਾਲ। ਸਿੱਧ ਸਾਧਕ ਗਿਆਨੀ ਧਿਆਨੀਆਂ, ਕੌਣ ਤੁਧ ਨੂੰ ਤੋਲੈ, ਭੰਨਣ ਘੜਨ ਸਮਰੱਥ ਹੈ, ਓਪਤ ਸਭ ਪਰਲੈ, ਕਰਨ ਕਾਰਨ ਸਮਰੱਥ ਹੈ, ਘਟ ਘਟ ਸਭ ਬੋਲੇ, ਰਿਜਕ ਸਮਾਹੇ ਸਭ ਸੈ ਕਿਆ ਮਾਨਸ ਡੋਲੈ, ਗਹਿਰ ਗੰਭੀਰ ਅਥਾਹੁ ਤੂੰ। ਹੁਣ ਸੰਗਤ ਜੀ ਧਿਆਨ ਰੱਖਣਾ, ਤੂੰ ਤੇ ਵਿਸਰਾਮ ਹੈ ਤੇ ਗੰਭੀਰ ਨਹੀਂ ਪੜ੍ਹ ਦੇਣਾ, ਗੰਭੀਰ ਟਿੱਪੀ ਤੋਂ ਰਹਿਤ। ਗਹਿਰ ਗੰਭੀਰ ਅਥਾਹੁ ਤੂੰ, ਗੁਣ ਗਿਆਨ ਅਮੋਲੈ, ਸੋਈ ਕੰਮ ਕਮਾਵਣਾ ਕੀਆ ਤੁਰ ਮੌਲੈ। ਮੌਲੈ ਪਾੜ ਸੰਗਤ ਜੀ ਪੋਲੈ, ਮੌਲੈ ਨਹੀਂ ਕਹਿ ਦੇਣਾ, ਮੌਲੈ ਪਾੜ ਪੋਲਾ ਉਚਾਰਨ ਕਰਨਾ। ਤੁਧਹੁ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ, ਤੁਧਹੁ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਸੋ ਸੰਗਤ ਜੀ ਆਪਣੇ ਜਿਹੜੇ ਸ਼ਲੋਕ ਨੇ, ਜਿਹੜੀ ਮਾਰੂ ਦੀ ਵਾਰ ਆਪਾਂ ਕਰ ਰਹੇ ਸਾਂ, ਇਹ ਸੰਪੂਰਨ ਹੋ ਗਈ ਹੈ। ਸਾਰੇ ਪਾਠ ਜਿੰਨੇ ਵੀ ਸੰਗਤ ਜੀ ਸਾਰੇ YouTube ਦੀ ਪਲੇਲਿਸਟ ਵਿੱਚ ਪਏ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।